ਹੈਲੋ, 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 ਖੋਲੋ ਭਾਜੀ ਆਵਾਜ਼। ਬਖਸ਼ ਦੇ ਅਕਲ ਓਨੀ ਜਿੰਨੀ ਸਾਨੂੰ ਕੰਮ ਦੇਵੇ, ਬੋਲੀ ਸਾਡੀ ਵਿੱਚ ਤੂੰ ਸ਼ਹਿਦ ਘੋਲੀਂ ਮਾਲਕਾ। ਬਖਸ਼ ਦੇ ਅਕਲ ਓਨੀ ਜਿੰਨੀ ਸਾਨੂੰ ਕੰਮ ਦੇਵੇ, ਬੋਲੀ ਸਾਡੀ ਵਿੱਚ ਤੂੰ ਸ਼ਹਿਦ ਘੋਲੀਂ ਮਾਲਕਾ। ਸੋਚ ਤੇ ਨਜ਼ਰ ਸਾਡੀ ਰਹੇ ਸੁੱਚੀ ਪਾਕ ਸਾਫ਼, ਭਾਵੇਂ ਟੁੱਟੀ ਤੱਕੜੀ ਚ ਤੋਲੀਂ ਸਾਨੂੰ ਮਾਲਕਾ। ਜ਼ਿੱਦ ਨਾਲ ਕਰੀਏ ਨਾ ਜਿੰਦ ਨਾਲ ਕਰੀਏ ਜੀ, ਜ਼ਿੱਦ ਨਾਲ ਕਰੀਏ ਨਾ ਜਿੰਦ ਨਾਲ ਕਰੀਏ ਜੀ, ਟਿੱਪੀ ਦਾ ਫਰਕ ਬਸ ਪਾਵੀਂ ਮੇਰੇ ਮਾਲਕਾ। ਪੈਰ ਪੈਰ ਲੋੜ ਤੇਰੀ ਤੈਨੂੰ ਮੈਂ ਬੁਲਾਵਾਂਗਾ, ਲਾਵੀਂ ਭਾਵੇਂ ਦੇਰ ਪਰ ਆਵੀਂ ਬਾਬਾ ਨਾਨਕਾ, ਲਾਵੀਂ ਭਾਵੇਂ ਦੇਰ ਪਰ ਆਵੀਂ ਬਾਬਾ ਨਾਨਕਾ। ਕੁੜੀਆਂ, ਚਿੜੀਆਂ, ਧੀਆਂ, ਭੈਣਾਂ, ਨੂੰਹਾਂ, ਸੱਸਾਂ ਦਾ ਮੁਬਾਰਕ ਤਿਉਹਾਰ ਹੈ ਜੀ। ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਦਾ ਤਿਉਹਾਰ। ਜਿੰਨੀਆਂ ਵੀ ਵੱਡੀਆਂ ਛੋਟੀਆਂ ਭੈਣਾਂ ਇੱਥੇ ਪਹੁੰਚੀਆਂ ਨੇ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸਵਾਗਤ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਤੁਸੀਂ ਸਾਰੇ ਬੜੇ ਸੋਹਣੇ ਸੱਜ ਧੱਜ ਕੇ ਪਹੁੰਚੇ ਹੋ ਤੇ ਸਾਰੇ ਹੀ ਬੜੇ ਸੋਹਣੇ ਲੱਗ ਰਹੇ ਹੋ। ਜਿਨ੍ਹਾਂ ਦੇ ਹੱਥ ਵਿਹਲੇ ਨੇ, ਇੱਕ ਤਾੜੀ ਆਪਣੇ ਲਈ ਮਾਰੋ ਪਹਿਲਾਂ, ਜਿਨ੍ਹਾਂ ਦੇ ਹੱਥ ਵਿਹਲੇ ਨੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਕਦੀ ਕਦੀ ਮੈਂ ਆਪਣੇ ਪਰਿਵਾਰ ਦੇ ਵਿੱਚ ਬੈਠਾ ਗੱਲ ਕਰਦਾ ਹੁੰਦਾ ਸੀ ਕਿ ਸਾਡੀਆਂ ਕੁੜੀਆਂ ਦੇ ਲਈ ਇੱਕ ਏਦਾਂ ਦਾ ਤਿਉਹਾਰ ਹੋਣਾ ਚਾਹੀਦਾ ਜਿੱਥੇ ਉਹ ਆਪਣੀ ਮਨਮਰਜ਼ੀ ਕਰ ਸਕਣ, ਮਰਜ਼ੀ ਦਾ ਖਾ ਸਕਣ, ਮਰਜ਼ੀ ਦਾ ਪਹਿਨ ਸਕਣ, ਮਰਜ਼ੀ ਦਾ ਪੜ੍ਹ ਸਕਣ, ਮਰਜ਼ੀ ਦਾ ਲਿਖ ਸਕਣ। ਹੁਣ ਉਹ ਮੁਬਾਰਕ ਮੌਕਾ ਵਾਹਿਗੁਰੂ ਦੀ ਕਿਰਪਾ ਦੇ ਨਾਲ, ਭਾਵੇਂ ਕਿ ਕਾਫੀ ਦੇਰ ਤੋਂ ਚੱਲੀਆਂ ਆ ਰਹੀਆਂ ਨੇ ਤੀਆਂ, ਪਰ ਅੱਜ ਆਪਾਂ ਮਾਡਰਨ ਤੀਆਂ 'ਚ ਪਹੁੰਚ ਚੁੱਕੇ ਹਾਂ, ਕਿਉਂਕਿ ਤੀਆਂ ਵੀ ਲਾ ਰਹੇ ਹਾਂ ਤੇ ਬੈਠੇ ਵੀ ਏਸੀ ਦੇ ਵਿੱਚ ਹੈ। ਇੱਧਰ ਡੀਜੇ ਸਿਸਟਮ ਵੀ ਚੱਲਿਆ ਹੋਇਆ ਤੇ ਸਾਡੀਆਂ ਰਿਕਾਰਡਿੰਗਾਂ ਵੀ ਚੱਲੀ ਜਾਂਦੀਆਂ ਨੇ। ਹੌਲੀ ਹੌਲੀ ਤੁਹਾਨੂੰ ਸਾਰਿਆਂ ਨੂੰ ਮਿਲਾਂਗੇ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਵਾਂਗੇ। ਸਭ ਤੋਂ ਪਹਿਲੀ ਬੇਨਤੀ ਸਾਰਿਆਂ ਨੂੰ ਮੈਂ ਇਹ ਕਰਨ ਲੱਗਿਆ ਜੀ, ਕੋਈ ਵੀ ਬੱਚੀ ਜਾਂ ਸਾਡੀ ਭੈਣ ਕਿਸੇ ਵੀ ਇਵੈਂਟ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੀ ਹੈ, ਭਾਗ ਲੈਣਾ ਚਾਹੁੰਦੀ ਹੈ, ਜਿਨ੍ਹਾਂ ਦੇ ਨਾਮ ਮੈਡਮ ਰਾਜਵਿੰਦਰ ਕੌਰ ਜੀ ਕੋਲ ਲਿਖਾਏ ਨੇ ਜਾਂ ਟੀਮ ਕੋਲ ਲਿਖਾਏ ਨੇ, ਚੰਗੀ ਗੱਲ ਹੈ। ਜਿਨ੍ਹਾਂ ਨੇ ਹਲੇ ਆਪਣੇ ਨਾਮ ਨਹੀਂ ਲਿਖਾਏ, ਉਹਨਾਂ ਨੂੰ ਬੇਨਤੀ ਹੈ ਜੀ, ਕਿਰਪਾ ਕਰਕੇ ਆਪਣੇ ਨਾਮ ਹੈ ਜਿਹੜੇ ਸਾਡੀ ਟੀਮ ਕੋਲ ਪਹੁੰਚਦੇ ਕਰ ਦਿਓ। ਥੋੜੀ ਦੇਰ ਵਿੱਚ ਆਪਾਂ ਇਹ ਕੰਪੀਟੀਸ਼ਨ ਕਹਿ ਲਓ, ਇਹ ਮੁਕਾਬਲੇ ਕਹਿ ਲਓ, ਜਾਂ ਕਹਿ ਲਓ ਕਿ ਤੁਹਾਡਾ ਰਲ ਮਿਲ ਕੇ ਇਕੱਠਿਆਂ ਦਾ ਹੱਸਣਾ ਖੇਡਣਾ ਕਹਿ ਲਓ, ਉਹ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਸੋ ਜਿੰਨੀਆਂ ਵੀ ਭੈਣਾਂ ਨੇ, ਬੱਚੀਆਂ ਨੇ ਪਾਰਟਿਸਿਪੇਟ ਕਰਨਾ, ਮੁਕਾਬਲੇ ਵਿੱਚ ਹਿੱਸਾ ਲੈਣਾ, ਉਹਨਾਂ ਸਾਰਿਆਂ ਨੂੰ ਸਤਿਕਾਰ ਸਹਿਤ ਬੇਨਤੀ ਹੈ, ਕਿਰਪਾ ਕਰਕੇ ਆਪਣੇ ਨਾਮ ਨੇ ਜਿਹੜੇ ਉਹ ਸਾਡੀ ਟੀਮ ਕੋਲ ਪਹੁੰਚਦੇ ਕਰ ਦਿਓ। ਤੇ ਕੁਝ ਹੀ ਮਿੰਟਾਂ ਵਿੱਚ ਸਾਡੇ ਵਿਸ਼ੇਸ਼ ਮਹਿਮਾਨ ਸਾਡੇ ਪਤਵੰਤੇ ਸੱਜਣ ਤੁਹਾਡੇ ਦਰਸ਼ਨ ਕਰਨ ਦੇ ਲਈ ਪਹੁੰਚ ਰਹੇ ਨੇ। ਤੇ ਸਪੈਸ਼ਲੀ ਮੈਂ ਸਮੁੱਚੀ ਪ੍ਰਬੰਧਕੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਵੀ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਜਦੋਂ ਅਸੀਂ ਕੋਈ ਪ੍ਰੋਗਰਾਮ ਉਲੀਕਦੇ ਹਾਂ ਜਾਂ ਕਰਦੇ ਹਾਂ, ਉਹਦੇ ਵਿੱਚ ਵੱਡੀ ਜ਼ਿੰਮੇਵਾਰੀ ਸਾਰੀ ਪ੍ਰਬੰਧਕੀ ਟੀਮ ਦੀ ਹੁੰਦੀ ਹੈ। ਸੋ ਮੈਂ ਪ੍ਰਬੰਧਕੀ ਟੀਮ ਦੇ ਨਾਮ ਇੱਕ ਦੋ ਮਿੰਟ ਬਾਅਦ ਅਨਾਉਂਸ ਕਰੂੰਗਾ। ਮੀਡੀਆ ਪਾਰਟਨਰ ਜਿਨ੍ਹਾਂ ਨੇ ਲੰਮੇ ਸਮੇਂ ਤੱਕ ਤੁਹਾਨੂੰ ਦੱਸਣਾ ਕਿ ਇਹ ਪ੍ਰੋਗਰਾਮ ਹੋਇਆ ਸੀ, ਤੁਸੀਂ ਆਪਣੇ ਸੋਹਣੇ ਸੋਹਣੇ ਚਿਹਰੇ ਜਿਹੜੇ ਵਾਰੀ-ਵਾਰੀ ਵੇਖੋਗੇ, ਤੇ ਉਹ ਸਾਡੇ ਰਾਜਵਿੰਦਰ ਰੰਗੀਲਾ ਸਾਹਿਬ RANGILA RECORDS ਤੋਂ ਪਹੁੰਚ ਚੁੱਕੇ ਨੇ। ਤੇ ਸਾਡੇ ਸੋਹਣੇ ਪੰਜਾਬ ਦੀ, ਖਾਸ ਤੌਰ ਤੇ ਮਾਲਵੇ ਦੀ ਸ਼ਾਨ ਆ ਸਾਡਾ ਪਿਆਰਾ ਵੀਰ ਡਾਕਟਰ ਰਾਜੂ ਢੱਡੇ, ਉਹ ਤੁਹਾਡੇ ਤੋਂ ਅਸੀਸਾਂ ਲੈਣ ਲਈ, ਦੁਆਵਾਂ ਲੈਣ ਲਈ, ਤੁਹਾਨੂੰ ਪਿਆਰ ਸਤਿਕਾਰ ਦੇਣ ਦੇ ਲਈ ਪਹੁੰਚਿਆ। ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਹੌਲੀ ਹੌਲੀ ਤੁਹਾਡੇ ਸਾਰਿਆਂ ਦੇ ਚਿਹਰੇ ਮੋਹਰੇ ਆਪਾਂ ਸਾਰਿਆਂ ਨਾਲ ਜਾਣ ਪਛਾਣ ਕਰਾਵਾਂਗੇ। ਸੋ ਦੁਬਾਰਾ ਫਿਰ ਗੁਜ਼ਾਰਿਸ਼ ਹੈ ਜੀ ਕਿ ਜਿਨ੍ਹਾਂ ਨੇ ਹਲੇ ਆਪਣਾ ਨਾਮ ਹੈ ਜਿਹੜਾ ਮੁਕਾਬਲੇਬਾਜ਼ੀ ਦੇ ਲਈ ਜਾਂ ਕਹਿ ਲਓ ਵੀ ਪਾਰਟਿਸਪੈਂਟ ਲਈ ਨਹੀਂ ਨੋਟ ਕਰਵਾਇਆ, ਉਹਨਾਂ ਨੂੰ ਸਨਿਮਰ ਬੇਨਤੀ ਹੈ, ਕਿਰਪਾ ਕਰਕੇ ਆਪਣੇ ਨਾਮ ਹੈ ਜਿਹੜਾ ਉਹ ਨੋਟ ਕਰਵਾ ਦਿਓ ਜੀ, ਕਿਉਂਕਿ ਡੀਜੇ ਚੱਲ ਰਿਹਾ ਸੀ, ਗੀਤ ਚੱਲੀ ਜਾਂਦੇ ਸੀ ਤੇ ਸਾਡੀਆਂ ਭੈਣਾਂ ਬੜਾ ਇੰਜੋਏ ਕਰ ਰਹੀਆਂ ਸੀ। ਕਰਨਾ ਵੀ ਚਾਹੀਦਾ, ਅੱਜ ਤੁਹਾਡਾ ਦਿਨ ਹੈ ਜੀ, ਤੀਆਂ ਦਾ ਤਿਉਹਾਰ ਆਪਾਂ ਮੁਬਾਰਕ ਮੌਕਾ ਮਨਾ ਰਹੇ ਹਾਂ। ਸੋ ਅਗਲੀ ਗੱਲ ਆਪਾਂ ਦੋ ਚਾਰ ਮਿੰਟ ਠਹਿਰ ਕੇ ਕਰਾਂਗੇ। ਉਸ ਤੋਂ ਪਹਿਲਾਂ ਫਿਰ ਬੇਨਤੀ ਕਰਦਾ ਵੀ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਨਾਮ ਵਗੈਰਾ ਨਹੀਂ ਨੋਟ ਕਰਾਏ, ਉਹਨਾਂ ਨੂੰ ਗੁਜ਼ਾਰਿਸ਼ ਹੈ ਜੀ, ਕਿਰਪਾ ਕਰਕੇ ਆਪਣੇ ਨਾਮ ਹੈ ਸਾਡੀ ਪ੍ਰਬੰਧਕੀ ਟੀਮ ਕੋਲ ਨੋਟ ਕਰਵਾ ਦਿਓ ਤਾਂ ਕਿ ਆਪਾਂ ਮੁਕਾਬਲੇ ਜਿਹੜੇ ਸ਼ੁਰੂ ਕਰਵਾ ਸਕੀਏ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਬੇੜਾ, ਨੀ ਅਸਾਂ ਕਿਹੜਾ ਨਿੱਤ ਆਉਣਾ, ਸਾਡਾ ਵੱਜ ਗਿਆ ਸਬੱਬ ਨਾਲ ਗੇੜਾ, ਨੀ ਅਸਾਂ ਕਿਹੜਾ ਨਿੱਤ ਆਉਣਾ,
ਤੁਸੀਂ
ਵੱਜ ਗਿਆ ਸਬੱਬ ਨਾਲ ਗੇੜਾ ਨੀ ਅਸਾਂ ਕਿਹੜਾ ਨਿੱਤ ਆਉਣਾ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤਸ਼ਰੀਫ ਲਿਆਇਆਂ ਨੂੰ, ਸਾਡੇ
ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਇੱਥੇ ਖੜ ਜਾਓ, ਆ ਗਏ ਮੈਡਮ ਦੂਜੇ। ਢੋਲ ਵਾਲਾ, ਢੋਲ ਵਾਲੇ ਨੂੰ ਬੁਲਾ ਲਓ।
ਸੱਚ ਦੇ ਵਚਨ ਵਿੱਚ
ਵਿੱਚ ਮੌਕੇ ਯਾਦ ਕਿਹੜਾ
ਸਾਰੇ ਕੰਟੀਨਿਊ।
ਕੁਛ ਜੋੜ ਕੇ ਕਹਿ ਦੋ, ਸੱਚ ਦੇ ਬਚਨ ਵਿੱਚ ਰੌਂਦੇ ਰੂੰਦੇ ਕੁਛ ਲਾ ਦੋ, ਅਸੀਂ ਕਿਹੜਾ ਨੀਚੇ ਹੁਣ ਸਾਨੂੰ ਚਾਹ ਦੀ ਪਿਆਲੀ ਪਿਆ ਦਿਆਂ।
ਹੁਣ ਤਾਂ ਇੰਨੇ ਆਉਂਦੇ ਮੌਕੇ ਤੇ ਤੇ ਹਾਂ, ਰੂਹਾਂ ਉੱਤੇ ਤੇਲ ਦਵਾ ਦੇ ਨੀ ਅਸਾਂ ਕਿਹੜਾ ਨਿੱਤ ਆਉਣਾ, ਸਾਨੂੰ ਚਾਹ ਦੀ ਪਿਆਲੀ ਪਿਆ। ਚਲੋ।
ਹਾਂ, ਕਾਹਦੇ ਉੱਤੇ?
ਰੂਹਾਂ ਉੱਤੇ ਤੇਲ ਚਵਾ।
ਹਾਂਜੀ, ਅਸੀਂ
ਨਹੀਂ ਮੂਹਰੇ ਹੋ ਜਾਓ।
ਹੁਣ ਬਣਾ ਲਾ। ਬਰੂਹਾਂ ਉੱਤੇ ਤੇਲ ਚਵਾ ਦੇ ਨੀ ਅਸੀਂ ਕਿਹੜਾ ਨਿੱਤ ਆਉਣਾ, ਪਿਆ ਦੇ ਨੀ ਅਸਾਂ ਕਿਹੜਾ ਨਿੱਤ ਆਉਣਾ, ਸਾਨੂੰ ਚਾਹ ਦੀ ਪਿਆਲੀ ਪਿਆ ਦੇ ਨੀ ਅਸਾਂ ਕਿਹੜਾ ਨਿੱਤ ਆਉਣਾ।
ਲਾ ਦੋ ਦੋਹਾਂ ਹੁਣ ਆਪਣੇ ਵੀਆਈਪੀ ਬੰਦੇ ਆਏ, ਸੋਹਣਾ ਜਿਹਾ ਪਾ ਦੋ ਕੋਈ ਧਮਾਲ। ਆ ਜਾਓ, ਆ ਜਾਓ।
ਲਾ ਦੇ ਮਨਪ੍ਰੀਤ।
ਕੁਲਦੀਪ ਮੈਡਮ ਕਿੱਧਰ ਗਏ?
ਲਾ ਦੇ।
ਆ ਜਾਓ, ਆ ਜਾਓ, ਆ ਜਾਓ। ਤੂੰ ਹੈਗੀ ਆ ਪਿੱਛੇ ਆ ਜਾ।
ਇੱਧਰ ਹੋ ਜਾ ਤੁਸੀਂ ਸਾਈਡ, ਇੱਧਰ ਆ ਜਾਓ।
ਕੋਈ ਨੇ ਪਿੱਛੇ ਨਹੀਂ ਗਏ।
ਸਿੱਧਾ ਖੜ
ਆ ਜਾਓ, ਚਲੋ ਚਲੋ, ਅਸੀਂ ਆਰਾਮ ਨਾਲ ਆਓ ਤੁਸੀਂ ਤਕਰੀਬਨ।
ਮੌਕੇ ਤੇ ਯਾਦ ਨਹੀਂ ਆਉਂਦੇ।
ਸਹੀ ਗੱਲ ਹੈ।